ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਹੈ ਜੀ ਸਮਲਾ।
ਸਮਲਾ।
ਹਾਂਜੀ।
ਨਾਭੇ ਤੋਂ ਕਿੰਨੀ ਕੁ ਦੂਰ ਹੈ ਇਹ?
ਨਾਭੇ ਤੋਂ ਆਵਾ ਉਰੇ ਚੱਲੇ ਕਾਇਦੂਪੁਰ ਦੇ ਅੱਡੇ ਲਵੇ ਲੈਣਦਰਾ।
ਅੱਛਾ, ਕੈਲੂਪੁਰ ਦੇ ਅੱਡੇ ਲਵੇ।
ਹਾਂ, ਨਾਭੇ ਤੋਂ ਉਰੇ।
ਅੱਜ ਮੇਲਾ ਦੇਖਣ ਆ ਗਏ?
ਹਾਂਜੀ।
ਇਹ ਨਸਲ ਪੁਰਾਣੀ ਰੱਖੀ ਹੋਈ ਆ ਤੁਹਾਡੀ?
ਹਾਂਜੀ।
ਕਿੰਨੇ ਕੁ ਚਿਰ ਤੋਂ ਜੀ?
ਇਹ ਤਾਂ ਚੱਲਦੇ ਆ ਤਿੰਨ ਪੀੜ੍ਹੀਆਂ ਤੋਂ।
ਤਿੰਨ ਪੀੜ੍ਹੀਆਂ ਤੋਂ ਪੁਰਾਣੀ।
ਹਾਂਜੀ।
ਪਾਕਿਸਤਾਨੀ ਕੰਨ ਲੱਗਿਆ ਪਿਆ ਤਾਂ ਹੀ ਬੱਕਰੇ ਨੂੰ।
ਹਾਂਜੀ।
ਹੈਂ, ਮੇਰਾ ਖਿਆਲ ਹੋਣਾ ਭਰਾਵਾ, ਇਹਨੂੰ ਫੜੀ।
ਆ ਖੜ ਜਾ ਓਏ।
ਬਹੁਤ ਇੰਚ ਹੈ, ਮੇਰਾ ਖਿਆਲ ਹੋਣਾ ਇਹ 18 17। ਹਾਂਜੀ, 21 ਦਾ। ਚਲੋ ਆਪਾਂ ਸ਼ੱਕ ਮਟਿਆ ਲਾਨੇ ਆ, ਸ਼ੱਕ ਮਟਿਆ ਲਾਨੇ ਆ ਭਰਾਵਾ, ਜਿਹੜਾ ਆਪਾਂ ਕੁਛ ਲੈਣ ਜਾਣਾ ਹੈ ਆਪਣੇ ਲਈ ਸਾਰਾ ਕੁਛ ਹੈ ਉਰੇ।
ਚੱਕ 21 ਹੈ।
21 ਇੰਚ ਦਾ ਕੰਨ ਹੈ ਜੀ ਬੱਕਰੇ ਦਾ।
ਚੱਕ 21 ਇੰਚ ਦਾ ਕੰਨ ਹੈ ਜੀ।
ਹਾਂਜੀ, ਪੂਰਾ 21 ਇੰਚ ਦਾ।
ਐਡਾ ਕੰਨ ਬਾਈ ਦੇਖਿਆ ਪਹਿਲਾਂ ਬੱਕਰੇ ਦਾ ਬਾਈ? ਰਾਜੂ
ਨਾ ਜੀ, ਕਿਸੇ ਦੇ ਨਹੀਂ ਦੇਖਿਆ ਪਤਾ। ਸਾਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਮੈਂ ਰੋਜ਼ ਫਿਰਦਾ, ਇੱਕ ਦਿਨ ਵੀ ਵਿਹਲਾ ਨਹੀਂ ਮੈਨੂੰ।
ਚੌੜਾ ਵੀ ਮਣੇ ਲੈ ਮੈਂ ਕਹਿਣਾ। ਚੜਾਈ ਵੀ ਮਿਣਦਾ ਇਹ ਸਭ ਤੋਂ ਮਣਾ ਨਾ ਪਤਾ ਹੈ।
ਚੜਾਈ 6.5 ਹੋਣੀ ਜੀ,
ਆ ਇੱਥੋਂ ਥੱਲੋਂ ਇੱਥੋਂ ਇੱਥੋਂ ਆ ਚੀਜ਼ ਤੋਂ ਮਣਾ। ਚੱਕ 7 ਇੰਚ ਚੜਾਈ ਹੈ ਜੀ।
7 ਇੰਚ ਚੜਾਈ ਜੀ।
ਕੋਈ ਮਰਜ਼ੀ ਆ ਕੇ ਚੈੱਕ ਕਰ ਸਕਦਾ।
ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲਈ ਜੀ। ਲੋਹੇ ਕਲਰ ਦਾ ਬੱਕਰਾ, ਤੇਲੂਆ ਰੰਗ ਦਾ, 7 ਇੰਚ ਚੜਾਈ ਤੇ 21 ਇੰਚ ਲੰਬਾਈ, ਉੱਚਾ ਮੱਥਾ, ਪਾਕਿਸਤਾਨੀ ਬੱਕਰਾ, ਵਧੀਆ ਨਸਲ ਦਾ।
ਉੱਚਾ ਮੱਥਾ ਹੈ ਨਾ ਬੱਕਰੇ ਦਾ। ਇਹ ਚੀਜ਼ਾਂ ਹੀ ਕਿਸੇ ਕਿਸੇ ਨੂੰ ਪਛਾਣ ਹੈ ਨਾ।
ਇਹ ਚੀਜ਼ਾਂ ਕਿਤੇ ਕਿਤੇ ਮਿਲਦੀਆਂ ਨੇ ਜੀ, ਮਿਲਦੀਆਂ ਨਹੀਂ ਹਨ, ਕਿਤੇ ਕਿਤੇ ਰਹਿ ਗਈਆਂ ਬਸ, ਹੈ ਹੀ ਨਹੀਂ ਕਿਸੇ ਲਵੇ। ਉਹ ਵੀ ਕੋਈ ਸਾਂਭ ਕੇ ਰੱਖ ਗਿਆ ਜਿਹੜਾ ਦੇਸੀ ਘਿਓ ਜਾਉ ਉਹਦੇ ਲਵੇ। ਡਾਲਡਾ ਤਾਂ ਜਿੱਥੋਂ ਮਰਜ਼ੀ ਲੈ ਲਓ, ਅਸਲ ਪਿਓਰ ਦੇਸੀ ਨਹੀਂ ਮਿਲਦਾ, ਘਰ ਦਾ ਨਹੀਂ ਮਿਲਦਾ।
ਘਰ ਦਾ ਨਹੀਂ ਮਿਲਦਾ। ਹਾਂ।
ਘਰ ਦੀ ਸ਼ਰਾਬ ਤੇ ਘਰ ਦਾ ਦੇਸੀ ਕੱਦੂ ਕਦੇ ਕਦੀ ਮਿਲਦਾ।
ਇਹ ਇਹਦਾ ਬੱਚਾ ਜੀ।
ਕੋਈ ਨਹੀਂ, ਆਓ ਜੀ, ਰਿਜ਼ਲਟ ਪੂਰਾ ਵਧੀਆ ਆਉਂਦਾ ਜੀ।
ਰਿਜ਼ਲਟ ਪੂਰਾ ਸਿਰਾ ਹੀ ਹੈ ਨਾ।
ਕੋਈ ਨਹੀਂ ਜੀ, ਕੋਈ ਨਹੀਂ, ਸਾਰਾ ਮੈਂ ਤੇਰੇ ਮੂਹਰੇ ਸੀਸਾ ਕਰਦਾ, ਮੇਰਾ ਕੰਮ ਰੋਜ਼ ਦਾ ਇਹੀ ਹੈ।
ਇਹਦਾ 19 ਇੰਚ ਹੈ ਜੀ। ਇਹਦਾ 19 ਇੰਚ ਦਾ ਜੀ।
19 ਇੰਚ ਕੰਨ
ਇੰਨਾ ਵੀ ਨਹੀਂ ਮਿਲਦਾ ਲਾਣੇਦਾਰਾ, 19 ਵੀ ਨਹੀਂ ਮਿਲਦਾ।
ਮਿਲਦਾ ਨਹੀਂ ਜੀ ਹਰੇਕ ਥਾਂ। 6 ਹੈ ਜੀ, ਲਵੇ ਸਹੀ ਸਹੀ
6 ਇੰਚ ਜੀ।
ਸਹੀ 6 ਇੰਚ ਜੀ।
ਚੀਜ਼ਾਂ ਹੀ ਕੱਟ ਰੱਖੀਆਂ ਨੇ ਨਾ ਬੱਕਰੇ ਨੇ।
ਉਰਾਂ ਕਰ ਮਾੜਾ ਜਿਹਾ ਗਾਹਾਂ, ਸਿੱਧਾ ਹੀ ਰੱਖ, ਹੋਰ ਸ਼ੱਕ ਕੱਢੂ ਮੈਂ। ਥੱਲੇ ਲਾ ਵੀ ਖੁਰੀ ਲਵੇ, ਖੁਰੀ ਤੇ ਸਹੀ। ਆ ਵੀ ਪੜਿਆ ਹੋਇਆ ਮੁੰਡਾ ਕਿਹੜਾ ਹੋਏ ਜਵਾਕੋ, ਕੈ ਇੰਚ ਹੋ ਗਿਆ?
43।
44।
ਆ ਤੀ 43 ਹੈ ਜੀ। 43 ਹੈ ਜੀ।
43 ਇੰਚ ਜੀ, 43 ਇੰਚ ਕੱਦ,
43 ਇੰਚ ਕੱਦ ਹੈ ਬਾਈ। ਉਰੇ ਆ ਜਾ।
43 ਇੰਚ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਇਹ ਚੀਜ਼ਾਂ ਦੇਖਣ ਨੂੰ ਕਿਤੇ ਬਿਰਲੀਆਂ ਬਿਰਲੀਆਂ ਰਹਿ ਗਈਆਂ, ਹਰੇਕ ਥਾਂ ਮਿਲਦੀਆਂ ਨਹੀਂ। ਹਾਂਜੀ, ਵੀਡੀਓ ਇਹਨਾਂ ਦੀ ਐਂ ਬਣਾ ਦੇ ਬਸ, ਉਹ ਦੋ ਬੱਚਿਆਂ ਦੀ ਤੇ ਇਹਨਾਂ ਦੀ ਬਣਾ ਦੇ ਬਸ, ਆ ਦੋਵਾਂ ਦੀ, ਬੜਿਆਂ ਦੀ ਦਿੱਤੀ ਬਣਾ, ਉਹ ਛੋਟਿਆਂ ਦੀ ਬਣਾ।
ਚੱਕ 21 ਹੈ।
21 ਇੰਚ ਦਾ ਕੰਨ ਹੈ ਜੀ ਬੱਕਰੇ ਦਾ।
ਚੱਕ।
ਹਾਂਜੀ,
21 ਇੰਚ ਦਾ ਕੰਨ ਹੈ ਜੀ।
ਪੂਰਾ 21 ਇੰਚ ਦਾ।
ਐਡਾ ਕੰਨ ਬਾਈ ਦੇਖਿਆ ਪਹਿਲਾਂ ਬੱਕਰੇ ਦਾ ਬਾਈ?
ਨਾ ਜੀ, ਕਿਸੇ ਦੇ ਨਹੀਂ ਦੇਖਿਆ ਪਤਾ। ਸਾਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਮੈਂ ਰੋਜ਼ ਫਿਰਦਾ, ਇੱਕ ਦਿਨ ਵੀ ਵਿਹਲਾ ਨਹੀਂ ਮੈਨੂੰ।
ਚੌੜਾ ਵੀ ਮਣੇ ਲੈ ਮੈਂ ਕਹਿਣਾ। ਚੜਾਈ ਵੀ ਮਿਣਦਾ ਇਹ ਸਭ ਕੁ ਮਣਾ ਨਾ ਪਤਾ ਹੈ।
ਚੜਾਈ 6.5 ਹੋਣੀ ਜੀ,
ਆ ਇੱਥੋਂ ਥੱਲੋਂ ਇੱਥੋਂ ਇੱਥੋਂ ਆ ਚੀਜ਼ ਤੋਂ ਮਣਾ। ਚੱਕ 7 ਇੰਚ ਚੜਾਈ ਹੈ ਜੀ।
7 ਇੰਚ ਚੜਾਈ ਜੀ।
ਕੋਈ ਮਰਜ਼ੀ ਆ ਕੇ ਚੈੱਕ ਕਰ ਸਕਦਾ।
ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲਈ ਜੀ। ਲੋਹੇ ਕਲਰ ਦਾ ਬੱਕਰਾ, ਤੇਲੂਆ ਰੰਗ ਦਾ, 7 ਇੰਚ ਚੜਾਈ ਤੇ 21 ਇੰਚ ਲੰਬਾਈ, ਉੱਚਾ ਮੱਥਾ, ਪਾਕਿਸਤਾਨੀ ਬੱਕਰਾ, ਵਧੀਆ ਨਸਲ ਦਾ।
ਉੱਚਾ ਮੱਥਾ ਹੈ ਨਾ ਬੱਕਰੇ ਦਾ। ਇਹ ਚੀਜ਼ਾਂ ਹੀ ਕਿਸੇ ਕਿਸੇ ਨੂੰ ਪਛਾਣ ਹੈ ਨਾ।
ਇਹ ਚੀਜ਼ਾਂ ਕਿਤੇ ਕਿਤੇ ਮਿਲਦੀਆਂ ਨੇ ਜੀ, ਮਿਲਦੀਆਂ ਨਹੀਂ ਹੁਣ, ਕਿਤੇ ਕਿਤੇ ਰਹਿ ਗਈਆਂ ਬਸ, ਹੈ ਹੀ ਨਹੀਂ ਕਿਸੇ ਲਵੇ। ਉਹ ਵੀ ਕੋਈ ਸਾਂਭ ਕੇ ਰੱਖ ਗਿਆ ਜਿਹੜਾ ਦੇਸੀ ਘਿਓ ਚੋਂ ਉਹਦੇ ਲਵੇ। ਡਾਲਡਾ ਤਾਂ ਜਿੱਥੋਂ ਮਰਜ਼ੀ ਲੈ ਲਓ, ਅਸਲ ਪਿਓਰ ਦੇਸੀ ਨਹੀਂ ਮਿਲਦਾ, ਘਰ ਦਾ ਨਹੀਂ ਮਿਲਦਾ।
ਘਰ ਦਾ ਨਹੀਂ ਮਿਲਦਾ।
ਘਰ ਦੀ ਸ਼ਰਾਬ ਤੇ ਘਰ ਦਾ ਦੇਸੀ ਕੱਦੂ ਕਦੇ ਕਦੀ ਮਿਲਦਾ।
ਇਹ ਇਹਦਾ ਬੱਚਾ ਜੀ।
ਕੋਈ ਨਹੀਂ, ਆਓ ਜੀ, ਰਿਜ਼ਲਟ ਪੂਰਾ ਵਧੀਆ ਆਉਂਦਾ ਜੀ।
ਰਿਜ਼ਲਟ ਪੂਰਾ ਸਿਰੇ ਹੀ ਹੈ ਨਾ।
ਕੋਈ ਨਹੀਂ ਜੀ, ਕੋਈ ਨਹੀਂ, ਸਾਰਾ ਮੈਂ ਤੇਰੇ ਮੂਹਰੇ ਸੀਸਾ ਕਰਦਾ, ਮੇਰਾ ਕੰਮ ਰੋਜ਼ ਦਾ ਇਹੀ ਹੈ।
ਇਹਦਾ 19 ਇੰਚ ਜੀ। ਇਹਦਾ 19 ਇੰਚ ਦਾ ਜੀ।
19 ਇੰਚ ਕੰਨ
ਇੰਨਾ ਵੀ ਨਹੀਂ ਮਿਲਦਾ ਲਾਣੇਦਾਰਾ, 19 ਵੀ ਨਹੀਂ ਮਿਲਦਾ।
ਮਿਲਦਾ ਨਹੀਂ ਜੀ ਹਰੇਕ ਥਾਂ। 6 ਹੈ ਜੀ, ਲਵੇ ਸਹੀ ਸਹੀ
6 ਇੰਚ ਜੀ।
ਸਹੀ 6 ਇੰਚ ਜੀ।
ਚੀਜ਼ਾਂ ਹੀ ਘੱਟ ਰਹੀਆਂ ਨੇ ਨਾ ਬੱਕਰੇ ਨੇ।
ਉਰਾਂ ਕਰ ਮਾੜਾ ਜਿਹਾ ਗਾਹਾਂ, ਸਿੱਧਾ ਹੀ ਰੱਖ, ਹੋਰ ਸ਼ੱਕ ਕੱਢੂ ਮੈਂ। ਥੱਲੇ ਲਾ ਵੀ ਖੁਰੀ ਲਵੇ, ਖੁਰੀ ਤੇ ਸਹੀ। ਆ ਵੀ ਪੜਿਆ ਹੋਇਆ ਮੁੰਡਾ ਕਿਹੜਾ ਹੋਏ ਜਵਾਕੋ, ਕੈ ਇੰਚ ਹੋ ਗਿਆ?
43।
44।
ਆ ਤੀ 43 ਹੈ ਜੀ। 43 ਹੈ ਜੀ।
43 ਇੰਚ ਜੀ, 43 ਇੰਚ ਕੱਦ, 43 ਇੰਚ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਇਹ ਚੀਜ਼ਾਂ ਦੇਖਣ ਨੂੰ ਕਿਤੇ ਬਿਰਲੀਆਂ ਬਿਰਲੀਆਂ ਰਹਿ ਗਈਆਂ, ਹਰੇਕ ਥਾਂ ਮਿਲਦੀਆਂ ਨਹੀਂ। ਹਾਂਜੀ, ਵੀਡੀਓ ਇਹਨਾਂ ਦੀ ਐਂ ਬਣਾ ਦੇ ਬਸ, ਉਹ ਦੋ ਬੱਚਿਆਂ ਦੀ ਤੇ ਇਹਨਾਂ ਦੀ ਬਣਾ ਦੇ ਬਸ, ਆ ਦੋਵਾਂ ਦੀ, ਬੜਿਆਂ ਦੀ ਦਿੱਤੀ ਬਣਾ, ਉਹ ਛੋਟਿਆਂ ਦੀ ਨੇ। ਬੱਕਰੀਆਂ ਵਾਲੇ ਇੱਕ ਬਾਹਰ ਗਏ ਹੁਣ ਸਾਡਾ, ਮੈਂ ਕਿਹਦੇ ਨਾਲ ਗੱਲ ਕਰਾਂ? ਬੱਕਰੀਆਂ ਫਿਰ ਹੁਣ ਸੂਈ ਹੋਈ ਤਾਂ ਤਾਜੀ ਹੈ ਨਹੀਂ ਕੋਈ, ਗੱਬਣਾ ਨੇ। ਅੱਛਾ, ਕਿੰਨੇ ਕੁ ਪੈਸੇ ਲਾਉਂਗੇ? ਚੀਜ਼ ਨਹੀਂ ਵੀਰੇ, ਐਵੇਂ ਪਕਾਈ ਕਰਨ ਦਾ ਵੀ ਕੋਈ ਫਾਇਦਾ ਨਹੀਂ, ਤੂੰ ਜਾਵੇਂ ਕੋਈ ਸੌਦਾ ਬਣੇ ਨਾ।